ਭਾਜਪਾ ਐਮਪੀ ਕੰਗਨਾ ਰਣੌਤ ਨੇ ਇੱਕ ਬਿਆਨ ਦਿੱਤਾ ਹੈ ਵੀ ਖੇਤੀ ਕਾਨੂੰਨ ਵਾਪਸ ਆਉਣੇ ਚਾਹੀਦੇ ਹੈ। ਹੁਣ ਇਹ ਸ਼ਬਦ ਤਾਂ ਕੰਗਨਾ ਰਣੌਤ ਦੇ ਨੇ, ਲੇਕਿਨ ਮਾਨਸਿਕਤਾ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਹੈ, ਕਿਉਂਕਿ ਬੀਜੇਪੀ ਹਮੇਸ਼ਾ ਚਾਹੁੰਦੀ ਸੀਗੀ ਵੀ ਖੇਤੀ ਕਾਨੂੰਨ ਲਾਗੂ ਹੋਣ। ਬੈਕ ਇਨ ਦਾ ਡੇ ਤਾਂ ਤਾਂ ਵਾਪਸ ਲੈਣੇ ਪੈ ਗਏ ਸੀਗੇ ਕਿਉਂਕਿ ਇਲੈਕਸ਼ਨ ਨੇੜੇ ਸੀਗੇ। ਕਿਸਾਨ ਅੰਦੋਲਨ ਕਰਕੇ ਉਹਨਾਂ ਨੂੰ ਸੈਟਬੈਕ ਲੱਗ ਰਿਹਾ ਸੀਗਾ, ਵੋਟਾਂ ਘਟ ਰਹੀਆਂ ਸੀਗੀਆਂ, ਤੇ ਮੋਦੀ ਸਾਹਿਬ ਨੇ ਤਾਂ ਉਦੋਂ ਵੀ ਕਹਿਤਾ ਸੀਗਾ ਵੀ ਮੈਂ ਮਾਫੀ ਮੰਗਦਾ ਇਸ ਚੀਜ਼ ਦੀ ਵੀ ਤੁਹਾਨੂੰ ਇਹਦੇ ਫਾਇਦੇ ਨਹੀਂ ਸਮਝਾ ਸਕਿਆ ਖੇਤੀ ਕਾਨੂੰਨਾਂ ਦੇ। ਹੁਣ ਗੱਲ ਇਹ ਹੈ ਵੀ ਭਾਜਪਾ ਕੀ ਚਾਹੁੰਦੀ ਹੈ ਕਿ ਕਿਸਾਨ ਫੇਰ ਤੋਂ ਸਰਕਮਸਟੈਂਸਸ ਚੋਂ ਗੁਜ਼ਰਨ, ਫੇਰ ਸੱਤ ਸੌ ਕਿਸਾਨ ਸ਼ਹੀਦ ਹੋਵੇ, ਫੇਰ ਇੱਕ ਸਾਲ ਖਰਾਬ ਹੋਵੇ। ਦੇਸ਼ ਦੇ ਅੰਨਦਾਤਾ ਨੂੰ ਸੁੱਖ ਦਾ ਸਾਹ ਭਾਜਪਾ ਚਾਹੁੰਦੀ ਨਹੀਂ ਹੈ ਕਿ ਮਿਲੇ। ਤੇ ਮੈਂ ਇਹਨਾਂ ਨੂੰ ਇਹੀ ਗੱਲ ਪੁੱਛੂੰਗਾ ਵੀ ਇੱਥੇ ਦੋਹਰੇ ਮਾਪਦੰਡ ਨਾ ਰੱਖੋ। ਜੇ ਤੁਸੀਂ ਕੰਗਨਾ ਰਣੌਤ ਦੇ ਖਿਲਾਫ ਹੁੰਦੇ, ਜੋ ਉਹਨੇ ਬਿਆਨ ਦਿੱਤਾ ਹੈ, ਤੇ ਤੁਸੀਂ ਉਹਨੂੰ ਬਾਹਰ ਦਾ ਰਸਤਾ ਦਿਖਾਉਂਦੇ, ਜਦੋਂ ਉਹਨੇ ਪਹਿਲਾਂ ਹੀ ਬਿਆਨ ਦੇਣੇ ਸ਼ੁਰੂ ਕਰਤੇ ਸੀਗੇ, ਜਦੋਂ ਉਹਨੇ ਕਿਹਾ ਵੀ ਬੰਗਲਾਦੇਸ਼ ਵਰਗੀ ਸਿਚੁਏਸ਼ਨ ਬਣਾਉਣ ਲਈ ਸੀਗਾ ਕਿਸਾਨ ਅੰਦੋਲਨ, ਜਦੋਂ ਉਹਨੇ ਕਿਹਾ ਵੀ ਉੱਥੇ ਰੇਪਸ ਹੋਏ, ਉੱਥੇ ਲਾਸ਼ਾਂ ਟੰਗੀਆਂ ਮਿਲਦੀਆਂ ਸੀਗੀਆਂ, ਜਦੋਂ ਉਹਨੇ ਕਿਹਾ ਵੀ ਸੌ ਸੌ ਰੁਪਇਆ ਲੈ ਕੇ ਸਾਡੀਆਂ ਮਾਵਾਂ ਭੈਣਾਂ ਉੱਥੇ ਅੰਦੋਲਨ ਕਰਨ ਜਾਂਦੀਆਂ ਸੀਗੀਆਂ, ਜਦੋਂ ਉਹਨੇ ਕਿਸਾਨਾਂ ਨੂੰ ਖਾਲਿਸਤਾਨੀ ਕਿਹਾ। ਮੈਂ ਪੰਜਾਬ ਬੀਜੇਪੀ ਨੂੰ ਕਹੂੰਗਾ, ਜਾਖੜ ਸਾਹਿਬ ਨੂੰ, ਕੈਪਟਨ ਸਾਹਿਬ ਨੂੰ, ਵੀ ਇੱਥੇ ਸਪਸ਼ਟ ਕਰਨਾ ਤੁਹਾਡਾ ਬਣਦਾ ਹੈ ਵੀ ਤੁਸੀਂ ਕੰਗਨਾ ਰਣੌਤ ਦੇ ਨਾਲ ਖੜੋਗੇ ਜਾਂ ਪੰਜਾਬ ਦੇ ਨਾਲ ਖੜੋਗੇ।